ਯੂਰਪੀਅਨ ਯੂਨੀਅਨ ਦੇ ਨਾਲ ਇੱਕ ਫ੍ਰੀ ਟ੍ਰੇਡ ਐਗਰੀਮੈਂਟ ਮੋਦੀ ਸਾਹਿਬ ਨੇ ਕੀਤਾ। ਚੰਦ ਦਿਨ ਪਹਿਲਾਂ ਪ੍ਰੈਜ਼ੀਡੈਂਟ ਟਰੰਪ ਜਿਹੜਾ ਅਮਰੀਕਾ ਦਾ, ਉਹਨੇ 50% ਹਿੰਦੁਸਤਾਨ ਦਾ ਜਿੰਨਾ ਬਾਹਰ ਮਾਲ ਜਾਂਦਾ ਅਮਰੀਕਾ 'ਚ, ਉਹਦੇ ਤੇ 50% ਟੈਕਸ ਲਾਤਾ, ਟੈਰਿਫ ਜਿਹਨੂੰ ਕਿਹਾ ਜਾਂਦਾ। ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਅਚਾਨਕ ਪਤਾ ਲੱਗਾ 50 ਤੋਂ ਘਟਾ ਕੇ 18 ਕਰ ਦਿੱਤਾ। ਬਹੁਤ ਖੁਸ਼ੀ ਹੋਈ ਲੋਕਾਂ ਨੂੰ ਕਿ ਬਹੁਤ ਵੱਡੀ ਉਪਲਬਧੀ ਹੈ। ਯੂਰਪੀਅਨ ਯੂਨੀਅਨ ਤੋਂ ਬਾਅਦ ਹੁਣ ਅਮਰੀਕਾ ਨਾਲ ਕਈ ਸੌ ਮਿਲੀਅਨ, 500 ਮਿਲੀਅਨ ਤੋਂ ਵੱਧ ਦਾ ਜਿਹੜਾ ਟ੍ਰੇਡ ਹੈ, ਇਹਦੇ ਵਿੱਚ ਵੱਡਾ ਲਾਭ ਹਿੰਦੁਸਤਾਨ ਦੀ ਕਿਸਾਨੀ ਨੂੰ, ਪੰਜਾਬ ਦੀ ਕਿਸਾਨੀ ਨੂੰ ਮਿਲੇਗਾ। ਪਰ ਜਦੋਂ ਆਹਿਸਤਾ ਆਹਿਸਤਾ ਪੱਤੇ ਖੁੱਲਣੇ ਸ਼ੁਰੂ ਹੋਏ ਤਾਸ਼ ਚੋਂ, ਤੇ ਪਤਾ ਲੱਗਾ ਕਿ ਮੋਦੀ ਸਾਹਿਬ ਤਾਂ ਲੰਮੇ ਹੀ ਪੈ ਗਏ ਟਰੰਪ ਦੇ ਸਾਹਮਣੇ। ਬਘੇਲ ਸਾਹਿਬ, ਮੋਦੀ ਸਾਹਿਬ ਟਰੰਪ ਦੇ ਸਾਹਮਣੇ ਲੰਮੇ ਪੈ ਗਏ ਮੇਰੇ ਵੀਰੋ। ਅਜੇ ਉਹ ਟ੍ਰੇਡ ਐਗਰੀਮੈਂਟ ਦੀਆਂ ਟਰਮਸ ਆਹਿਸਤਾ ਆਹਿਸਤਾ ਬਾਹਰ ਆ ਰਹੀਆਂ। ਉਹਨਾਂ ਦੇ ਐਗਰੀਕਲਚਰ ਸੈਕਟਰੀ ਨੇ ਚੰਦ ਦਿਨ ਪਹਿਲੇ ਟਰੰਪ ਨੂੰ ਮੁਬਾਰਕ ਦਿੱਤੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿਹੜੇ ਕਾਰਨ। ਕਪਾਹ ਜਿਹੜੀ ਹੈ ਪੰਜਾਬ 'ਚ ਵੀ, ਆ ਜਿਹੜੇ ਮਾਲਵੇ ਦਾ ਏਰੀਆ ਜਿੱਥੋਂ ਪ੍ਰਧਾਨ ਜੀ ਆਉਂਦੇ ਨੇ, ਇੱਥੇ ਨਰਮਾ ਤੇ ਕਪਾਹ ਕਈ ਸਾਲਾਂ ਤੋਂ ਬੀਜੀ ਜਾਂਦੀ। ਵੱਡੇ ਬੀਜਣ ਵਾਲੇ ਪੰਜਾਬ ਦੇ ਵਿੱਚ ਨੇ, ਗੁਜਰਾਤ ਦੇ ਵਿੱਚ ਨੇ, ਮਹਾਰਾਸ਼ਟਰ 'ਚ ਨੇ, ਤੇਲੰਗਾਨਾ 'ਚ ਨੇ, ਆਂਧਰਾ 'ਚ ਨੇ। ਸੈਪਟੈਂਬਰ ਦੇ ਪਿੱਛੇ, ਅੱਜ ਤੋਂ 4 ਮਹੀਨੇ ਪਹਿਲੇ ਇਹਦੇ ਤੇ 11% ਟੈਰਿਫ ਸੀ ਹਿੰਦੁਸਤਾਨ ਦਾ। ਇਹਨਾਂ ਨੇ ਉਹ ਜਿਹੜਾ ਟੈਕਸ ਸੀ ਉਹ ਖਤਮ ਕੀਤਾ। ਜਦੋਂ ਜ਼ੀਰੋ ਟੈਕਸ ਹੋਇਆ, 30 ਲੱਖ ਉਹ ਜਿਹੜੇ ਉਹ ਉਹਨਾਂ ਦੇ, ਉਹਨੂੰ ਕੀ ਕਹਿੰਦੇ ਨੇ ਕਾਟਨ ਦੀ, ਆਪਣੇ ਪ੍ਰਧਾਨ ਜੀ ਨੂੰ ਪਤਾ ਹੋਣਾ, ਬੇਲਸ, ਸੌਰੀ ਬੇਲਸ ਉਹਨੂੰ ਕਹਿੰਦੇ ਨੇ, ਜਿਹੜੀਆਂ ਕਪਾਹ ਦੀਆਂ ਤੇ ਨਰਮੇ ਦੀਆਂ ਬੇਲਸ ਹੁੰਦੀਆਂ, 30 ਲੱਖ ਬੇਲਸ ਪਿਛਲੇ 4 ਮਹੀਨਿਆਂ ਚ ਆਈਆਂ ਨੇ, ਜਿਹਦੇ ਕਾਰਨ ਅੱਜ ਜਿਹੜੀ ਮੰਡੀ ਹੈ ਹਿੰਦੁਸਤਾਨ ਦੀ, ਉਹ 1000 ਤੋਂ ਲੈ ਕੇ 1500 ਰੁਪਇਆ ਫੀ ਕੁਇੰਟਲ ਉਹ ਜਿਹੜਾ ਨਰਮਾ ਤੇ ਹੈ ਉਹ ਸਸਤਾ ਹੋ ਗਿਆ। ਹਿੰਦੁਸਤਾਨ ਦੇ ਕਿਸਾਨ ਨੂੰ ਭਾਰੀ ਪੈਮਾਨੇ ਤੇ ਨੁਕਸਾਨ ਹੋਇਆ। ਇਸ ਲਈ ਮੈਂ ਦੱਸਣਾ ਚਾਹੁੰਦਾ, ਸੇਬ ਹੈ ਜਿਹੜਾ ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਦੇ ਵਿੱਚ ਕਸ਼ਮੀਰ ਦੀ ਵੈਲੀ ਚ ਲਾਇਆ ਜਾਂਦਾ, ਇਹਨਾਂ ਨੇ ਜਿਹੜਾ ਫ੍ਰੀ ਐਗਰੀਮੈਂਟ ਕੀਤਾ, ਨਿਊਜ਼ੀਲੈਂਡ ਦਾ ਸੇਬ ਆਣਾ ਸ਼ੁਰੂ ਹੋ ਗਿਆ। ਹੁਣ ਜਿੱਦਣ ਅਮਰੀਕਨ ਸੇਬ ਸ਼ੁਰੂ ਹੋ ਗਿਆ, ਤੁਹਾਡਾ ਜਿਹੜਾ ਹਿਮਾਚਲ ਪ੍ਰਦੇਸ਼ ਦਾ ਤੇ ਕਸ਼ਮੀਰ ਦਾ ਸੇਬ ਉਗਾਉਣ ਵਾਲਾ ਕਿਸਾਨ ਸੀ, ਉਹ ਵੀ ਬਿਲਕੁਲ ਖਤਮ ਹੋ ਜਾਏਗਾ। ਅਗਲੀ ਜਿਹੜੀ ਇਸ ਤੋਂ ਹੀ ਵੱਡੀ ਖਤਰੇ ਦੀ ਘੰਟੀ ਹੈ, ਜਿਹੜਾ ਝੋਨਾ ਤੇ ਕਣਕ ਪੰਜਾਬ 'ਚ ਅਸੀਂ ਬੀਜਦੇ ਆ, ਮੇਰੇ ਵੀਰੋ, ਜਿੱਦਣ ਉਹ ਜ਼ੀਰੋ ਟੈਰਿਫ ਹੋ ਗਿਆ, ਤੁਹਾਡਾ ਝੋਨਾ, ਕਣਕ, ਤੁਹਾਡੀ ਚੀਨੀ, ਤੁਹਾਡਾ ਡੇਅਰੀ ਦਾ ਜਿਹੜਾ ਜਿਹੜਾ ਵੇਰਕੇ ਦਾ ਜਿਹੜੀ ਪਹਿਚਾਣ ਹੈ ਪੰਜਾਬ ਦੀ, ਦੁੱਧ ਦਾ ਜਿਹੜਾ ਕੰਮ ਹੈ ਕਾਰੋਬਾਰ, ਹਰ ਪਿੰਡ ਦੇ ਵਿੱਚ ਭਾਵੇਂ ਸਾਡਾ ਖੇਤ ਮਜ਼ਦੂਰ ਹੈ, ਭਾਵੇਂ ਛੋਟਾ ਕਿਸਾਨ ਹੈ, ਹਰ ਆਦਮੀ ਨੇ ਮੱਝਾਂ ਗਾਵਾਂ ਰੱਖੀਆਂ, ਥੋੜਾ ਮੋਟਾ ਕਰ ਉਹਨੂੰ ਐਡੀਸ਼ਨਲ ਇਨਕਮ ਉਹਦੇ ਚੋਂ ਆਂਦੀ, ਇਹ ਵੀ ਦੁੱਧ ਸਸਤਾ ਹੋ ਜਾਏਗਾ ਤੇ ਕੰਮ ਆਪਣਾ ਬਿਲਕੁਲ ਖਤਮ ਹੋ ਜਾਏਗਾ। ਮੈਂ ਅੱਜ ਇੱਥੋਂ ਜੰਡਿਆਲੇ ਗੁਰੂ ਤੋਂ ਡਾਨੀ ਸਾਹਿਬ, ਇਸ ਇਤਿਹਾਸਕ ਸਟੇਜ ਤੋਂ ਮੈਂ ਸੱਦਾ ਦੇਣਾ ਚਾਹੁੰਦਾ ਸਾਰੀਆਂ ਕਿਸਾਨ ਯੂਨੀਅਨਜ਼ ਨੂੰ। ਮੇਰੇ ਵੀਰੋ, ਜਿਸ ਤਰ੍ਹਾਂ ਇਹ ਕਾਲੇ ਕਾਨੂੰਨ ਪਹਿਲੇ ਮੋਦੀ ਲੈ ਕੇ ਆਇਆ ਸੀ ਅਡਾਨੀਆਂ ਦੇ ਅੰਬਾਨੀਆਂ ਦੇ ਲਾਭ ਵਾਸਤੇ, ਸਮੁੱਚੀ ਕਿਸਾਨੀ ਇਕੱਠੀ ਹੋਈ, ਵਿਸ਼ੇਸ਼ ਤੌਰ ਪੰਜਾਬ ਦੀ ਕਿਸਾਨੀ, ਤੇ ਇੰਡੀਅਨ ਨੈਸ਼ਨਲ ਕਾਂਗਰਸ ਨੇ ਲੀਡ ਦਿੱਤੀ ਪਾਰਲੀਮੈਂਟ ਤੇ ਦੇਸ਼ ਦੇ ਵਿੱਚ। ਅਸੀਂ ਉਹ ਜਿਹੜੇ ਕੀਤੇ ਹੋਏ ਕਾਲੇ ਕਾਨੂੰਨ ਸੀ ਉਹ ਵਾਪਸ ਕਰਵਾਏ।
ਹੁਣ ਫੇਰ ਪੰਜਾਬੀਓ, ਅੱਜ ਸਾਨੂੰ ਫੇਰ ਉੱਠਣ ਦਾ ਟਾਈਮ ਆ ਗਿਆ। ਇਹ ਸਰਕਾਰ ਅਮੀਰਾਂ ਦੀ ਤੇ ਗਰੀਬਾਂ ਦੇ ਖਿਲਾਫ ਹੈ, ਇਹ ਕਿਸਾਨਾਂ ਦੇ ਖਿਲਾਫ ਤੇ ਖੇਤ ਮਜ਼ਦੂਰਾਂ ਦੇ ਖਿਲਾਫ ਹੈ, ਇਹ ਵਰਕਰਸ ਦੇ ਖਿਲਾਫ ਹੈ, ਇਹ ਗਰੀਬ ਲੋਕਾਂ ਦੇ ਖਿਲਾਫ, ਇਹ ਦਲਿਤ ਭਾਈਚਾਰਾ, ਪਛੜੀਆਂ ਸ਼੍ਰੇਣੀਆਂ ਦੇ ਖਿਲਾਫ ਮੋਦੀ ਹੈ। ਤੋ ਇਸ ਗੱਲ ਕਾਰਨ ਸਾਨੂੰ ਅੱਜ ਫੇਰ ਇਕੱਠੇ ਹੋਣ ਦੀ ਲੋੜ ਹੈ। ਇਕੱਠੇ ਹੋਣਾ ਪਏਗਾ, ਉੱਠਣਾ ਪਏਗਾ, ਨਹੀਂ ਤੇ ਆ ਜਿਹੜਾ ਲੇਟੈਸਟ ਸਾਡਾ ਫ੍ਰੀ ਟ੍ਰੇਡ ਐਗਰੀਮੈਂਟ ਅਮਰੀਕਾ ਨਾਲ ਤੇ ਯੂਰਪੀਅਨ ਯੂਨੀਅਨ ਨਾਲ ਹੋਇਆ, ਇਹਦਾ ਭਾਰੀ ਨੁਕਸਾਨ ਪੰਜਾਬ 'ਚ ਹੀ ਹੋਣਾ। ਤੀਸਰੀ ਗੱਲ ਮੇਰੇ ਵੀਰੋ, ਸਾਡੀ ਇਹ ਡਿਮਾਂਡ ਹੈ ਕਿ ਪੰਜਾਬ ਦੇ ਹਾਲਾਤ ਜਿਸ ਕਿਸਮ ਦੇ ਬਣ ਚੁੱਕੇ ਨੇ, 5 ਲੱਖ ਕਰੋੜ ਦਾ ਕਰਜ਼ਾ, ਜਦੋਂ ਤੱਕ ਭਗਵੰਤ ਮਾਨ ਨੇ ਜਾਣਾ ਮੇਰੇ ਵੀਰੋ, 5 ਲੱਖ ਕਰੋੜ ਦਾ ਕਰਜ਼ਾ ਹੋਇਆ। ਪੰਜਾਬ ਕੋ ਕੋਈ ਰਸਤਾ ਨਹੀਂ। ਜਿੰਨਾ ਚਿਰ ਸੱਚਰ ਸਾਹਿਬ, ਜਿੰਨਾ ਚਿਰ ਵਾਘੇ ਦਾ ਬਾਰਡਰ ਨਾ ਖੁੱਲਿਆ, ਏਸ਼ੀਆ ਦੇ ਨਾਲ ਤੇ ਯੂਰਪ ਨਾਲ ਸਾਡਾ ਵਪਾਰ ਨਾ ਸ਼ੁਰੂ ਹੋਇਆ, ਤੇ ਪੰਜਾਬ ਦੀ ਸੁੱਕਰ ਜਿਹੜੀ ਸੁੱਕੀ ਬੰਦਰਗਾਹ ਇਹ ਨਾ ਖੋਲੀ ਗਈ, ਤੇ ਕੋਈ ਸਾਡਾ ਫਿਊਚਰ ਨਹੀਂ, ਭਾਵੇਂ ਜਿਹਨੂੰ ਮਰਜ਼ੀ ਲੈ ਕੇ ਆ। ਇਹ ਅਸੀਂ ਮੈਂ ਤੁਹਾਨੂੰ ਝਟਕੀ ਗੱਲ ਸਮਝਾਉਣਾ ਚਾਹੁੰਦਾ, 100 ਰੁਪਏ ਦੀ ਆਮਦਨ ਪਿੱਛੇ 122 ਰੁਪਏ ਦਾ ਸਾਡਾ ਪੱਕਾ ਖਰਚਾ, ਜਿਹਦੇ ਵਿੱਚ ਸਰਕਾਰੀ ਮੁਲਾਜ਼ਮਾਂ ਦੀਆਂ ਤਨਖਾਹਾਂ, ਜਿਹਦੇ ਵਿੱਚ ਪੈਨਸ਼ਨਰਸ ਦੀ ਪੈਨਸ਼ਨ, ਜਿਹਦੇ ਵਿੱਚ ਆਟੇ ਦਾਲ ਦੇ ਪੈਸੇ, ਜਿਹਦੇ ਵਿੱਚ ਬਿਜਲੀ ਦੀ ਸਬਸਿਡੀ, ਭਾਵੇਂ ਕਿਸਾਨਾਂ ਦੀ ਹੋਏ ਭਾਵੇਂ ਘਰਾਂ ਦੀ ਹੋਏ। 122 ਰੁਪਏ 100 ਰੁਪਏ ਦੀ ਆਮਦਨ ਪਿੱਛੇ ਆਲਰੇਡੀ ਸਾਡਾ ਫਿਕਸਡ ਖਰਚਾ ਉਹਦੇ ਚੋਂ ਬਿਲਕੁਲ ਘੱਟ ਨਹੀਂ ਹੋ ਸਕਦੇ। ਬੈਂਕਾਂ ਦੀਆਂ ਕਿਸ਼ਤਾਂ, ਬੈਂਕਾਂ ਦਾ ਇੰਟਰਸਟ। ਤੋਂ ਮੇਰੀ ਗੁਜ਼ਾਰਿਸ਼ ਹੈ, ਇਹ ਬਾਰਡਰ ਖੁੱਲੇਗਾ ਤੇ ਰਾਜਪੁਰੇ ਤੋਂ ਲੈ ਕੇ ਸਰ ਹਰਪ੍ਰਤਾਪ ਸਿੰਘ ਜੀ ਵਾਘੇ ਦੇ ਬਾਰਡਰ ਤੱਕ ਇਹ ਨਵਾਂ ਸਿੰਗਾਪੁਰ ਹੋਏਗਾ, ਨਵਾਂ ਦੁਬਈ ਬਣੇਗਾ। ਇਸ ਤੋਂ ਇਲਾਵਾ ਕੋਈ ਚਾਰਾ ਨਹੀਂ। ਪੰਜਾਬੀ ਜਿਹੜੇ ਨੇ ਇਕੱਠੇ ਹੋਣ। ਪੰਜਾਬ ਪੰਜਾਬੀ ਮੇਰੇ ਪੰਜਾਬ 'ਚ ਨਹੀਂ ਨੇ ਮੇਰੇ ਭਰਾਓ, ਸਾਡੇ ਨਾਲ ਵੱਧ ਗਿਣਤੀ ਤੇ ਕੈਨੇਡਾ 'ਚ ਪੰਜਾਬੀ ਸਾਡੇ ਐਮਪੀਆਂ ਦੀ। ਅਸੀਂ ਇੱਥੋਂ 13 ਕਰ ਲਏ ਆ, 22 ਪੰਜਾਬੀ ਓਰੀਜਨ ਦੇ ਐਮਪੀ ਜਿਹੜੇ ਨੇ ਉਹ ਕੈਨੇਡਾ 'ਚ ਨੇ, 18 ਸਾਡੇ ਯੂਨਾਈਟਿਡ ਕਿੰਗਡਮ ਜਿਹਨੂੰ ਇੰਗਲੈਂਡ ਕਿਹਾ ਜਾਂਦਾ ਉੱਥੇ ਨੇ, ਯੂਰਪੀਅਨ ਯੂਨੀਅਨ ਵਿੱਚ ਸਾਡੇ ਐਮਪੀ ਨੇ, ਸਾਡੇ ਨਿਊਜ਼ੀਲੈਂਡ ਸਾਡੇ ਐਮਪੀ ਨੇ, ਆਸਟ੍ਰੇਲੀਆ ਦੇ ਵਿੱਚ ਸਾਡੇ ਮੈਂਬਰਸ ਆਫ ਪਾਰਲੀਮੈਂਟ ਇਲੈਕਟ ਹੋ ਗਏ ਨੇ। ਪੰਜਾਬੀ ਡਾਇਸਪੋਰਾ ਨੂੰ ਇਕੱਠਾ ਹੋਣਾ ਪਏਗਾ। ਜਿਸ ਤਰ੍ਹਾਂ ਸਰ ਹਰਪ੍ਰਤਾਪ ਸਿੰਘ ਜੀ, ਜਿਸ ਤਰ੍ਹਾਂ ਯਹੂਦੀ ਇਜ਼ਰਾਈਲ ਪਿੱਛੇ ਇਕੱਠੇ ਹੋਏ, ਪੰਜਾਬੀਆਂ ਨੂੰ ਪੰਜਾਬ ਪਿੱਛੇ ਇਕੱਠਾ ਹੋਣਾ ਪਏਗਾ, ਨਹੀਂ ਤੇ ਆਪਣਾ ਕੋਈ ਫਿਊਚਰ ਨਹੀਂ। ਸਾਨੂੰ ਇਹ ਪੂਰਨ ਆਸ ਹੈ। ਇਹ ਗੱਲ ਮੈਨੂੰ ਯਾਦ ਹੈ ਚੰਦ ਮਹੀਨੇ ਪਹਿਲੇ ਜਦੋਂ ਰਾਹੁਲ ਗਾਂਧੀ ਜੀ ਇੱਥੇ ਆਏ ਸੀ, ਸਾਡੇ ਪ੍ਰਧਾਨ ਜੀ ਕਾਰ ਚਲਾ ਰਹੇ ਸੀ, ਬਘੇਲ ਸਾਹਿਬ ਗੱਡੀ ਦੇ ਪਿੱਛੇ ਦੂਸਰੇ ਨੰਬਰ ਤੇ ਰੋਚ ਅਸੀਂ, ਮੈਂ ਤੇ ਬਘੇਲ ਸਾਹਿਬ ਬੈਠੇ ਸੀ। ਉਸ ਟਾਈਮ ਇਹ ਆਈਡੀਆ ਮੈਂ ਰਾਹੁਲ ਜੀ ਨਾਲ ਸ਼ੇਅਰ ਕੀਤਾ ਸੀ, ਇਹ ਸੁਣਦੇ ਸਨ। ਉਹਨਾਂ ਕਿਹਾ ਬਾਜਵਾ ਸਾਹਿਬ, ਇਹ ਇਕੱਲਾ ਪੰਜਾਬ ਨਹੀਂ, ਜਿੱਦਣ ਇਹ ਤੁਹਾਡਾ ਸੁੱਕੀ ਬੰਦਰਗਾਹ ਖੁੱਲ ਗਈ ਤੇ ਸਾਰਾ ਜੰਮੂ ਕਸ਼ਮੀਰ, ਸਾਰਾ ਹਿਮਾਚਲ, ਸਾਰਾ ਹਰਿਆਣਾ, ਦਿੱਲੀ, ਯੂਪੀ, ਰਾਜਸਥਾਨ ਤੇ ਉੱਤਰਾਖੰਡ, ਜਿੰਨੀਆਂ ਨਾਰਥ ਇੰਡੀਅਨ ਸਟੇਟਸ ਨੇ, ਮੇਜਰ ਬੈਨੀਫੀਸ਼ੀਅਰੀਜ਼ ਹੋਣਗੇ। ਸੁੱਕੀ ਬੰਦਰਗਾਹ ਖੁੱਲੇਗੀ ਮੇਰੇ ਵੀਰੋ, 8000 ਮੀਲ ਤੇ ਇਸਤਾਂਬੁਲ ਹੈ ਟਰਕੀ, ਤੁਹਾਡਾ ਦੁੱਧ ਸੱਚਰ ਸਾਹਿਬ, ਜਿਹੜਾ 50 ਜਾਂ 60 ਰੁਪਏ ਲੀਟਰ ਦੁੱਧ ਹੈ, ਜਦੋਂ ਵੈਲਿਊ ਐਡ ਹੋਏਗੀ, ਇਹ ਚੀਜ਼ ਵਿੱਚ ਕਨਵਰਟ ਹੋਏਗਾ, ਇਹ 500 ਤੋਂ ਲੈ ਕੇ 1000 ਰੁਪਇਆ ਕਿਲੋ ਜਾਂ ਲੀਟਰ ਉੱਥੇ ਵਿਕੇਗਾ। ਫਿਰ ਪੰਜਾਬ ਦੇ ਵਿੱਚ ਜਿਹੜੀ ਹੈ ਸਹੀ ਮਾਇਨੇ ਦੇ ਵਿੱਚ ਸਾਡੀ ਕਿਸਾਨੀ ਤੇ ਖੇਤ ਮਜ਼ਦੂਰ ਜਿਹੜੇ ਨੇ ਉਹ ਫਿਰ ਤਰੱਕੀ ਕਰਨਗੇ। ਪੰਜਾਬ ਦੇ ਵਿੱਚ ਜੇ ਐਗਰੀਕਲਚਰ ਰੈਵੋਲੂਸ਼ਨ ਲੈ ਕੇ ਆਣਾ, ਜੇ ਡਿਵਰਸਿਫਿਕੇਸ਼ਨ ਲੈ ਕੇ ਆਣੀ ਹੈ, ਚਾਰ ਪ੍ਰਤਾਪ ਸਿੰਘ ਜੀ, ਮੈਂ ਦੱਸਣਾ ਚਾਹਨਾ, ਪਿਛਲੇ ਦਿਨੀਂ ਮੈਂ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਗਿਆ ਸੀ। ਨਿਊਜ਼ੀਲੈਂਡ ਦੇ ਵਿੱਚ ਇੱਕ ਫਿਲੌਰ ਦਾ ਸਾਡਾ ਕਿਸਾਨ ਭਰਾ ਹੈ, ਉਹਦੇ ਗ੍ਰੀਨ ਹਾਊਸ ਨੂੰ ਮੈਂ ਵਿਜ਼ਿਟ ਕੀਤਾ। ਇੱਕ ਕਿੱਲੇ ਦੇ ਵਿੱਚ ਗ੍ਰੀਨ ਹਾਊਸ ਹੈ ਉਹਨਾਂ ਦਾ, ਇੱਕ ਕਿੱਲੇ 'ਚ ਸ਼ਿਮਲਾ ਮਿਰਚ ਜਿਹਨੂੰ ਕੈਪਸਿਕਮ ਕਿਹਾ ਜਾਂਦਾ, ਉਹ ਇੱਕ ਸਾਲ ਦੇ ਵਿੱਚ 125 ਟਨ ਉਹਦੀ ਪੈਦਾਵਾਰ ਹੈ, 125 ਟਨ, ਤੇ ਵੇਚਦੇ ਨੇ ਉਹ 7 ਨਿਊਜ਼ੀਲੈਂਡ ਡਾਲਰ ਪਰ ਕਿਲੋ ਤੇ 350 ਰੁਪਇਆ ਇੰਡੀਅਨ ਡਾਲਰ, ਇੰਡੀਅਨ ਕਰੰਸੀ। ਜੇ ਅਸੀਂ ਉਹਨੂੰ ਕਨਵਰਟ ਕਰੀਏ ਤੇ 4 ਕਰੋੜ 15 ਲੱਖ ਰੁਪਏ ਦਾ ਕਿੱਲੇ ਚ ਨਿਰੀ ਸ਼ਿਮਲਾ ਮਿਰਚ ਵੇਚਦੇ ਨੇ, 4 ਕਰੋੜ 15 ਲੱਖ। ਉਹ ਦਿਨ ਦੂਰ ਨਹੀਂ, ਸਾਰੀਆਂ ਵੱਡੀਆਂ ਇੰਡਸਟਰੀ ਜਿੰਨੀਆਂ ਟ੍ਰੇਡਿੰਗ ਹਾਊਸਸ ਨੇ ਉਹ ਵਾਘੇ ਆ ਕੇ ਬਹਿਣਗੇ। ਸਾਰੀ ਵੱਡੀ ਇੰਡਸਟਰੀ ਜਿਹੜੀ ਹੈ, ਜਦੋਂ ਰਾਅ ਮਟੀਰੀਅਲ ਸਸਤਾ ਹੋ ਗਿਆ, ਕੋਲਾ ਸਾਨੂੰ 3000 ਮੀਲ ਤੋਂ ਮਿਲਣਾ ਸ਼ੁਰੂ ਹੋ ਗਿਆ, ਸਾਰੀ ਹਿੰਦੁਸਤਾਨ ਦੀ ਤੇ ਬਾਹਰਲੀ ਵੱਡੀ ਇੰਡਸਟਰੀ ਵਾਘੇ ਤੋਂ ਲੈ ਕੇ ਰਾਜਪੁਰੇ ਤੱਕ ਬੈਠੇਗੀ। ਪੰਜਾਬ ਦੀ ਮੀਡੀਅਮ ਸਕੇਲ, ਪੰਜਾਬ ਦੀ ਸਮਾਲ ਸਕੇਲ ਇੰਡਸਟਰੀ ਵੱਡੇ ਪੈਮਾਨੇ ਤੇ ਤਰੱਕੀ ਕਰੇਗੀ। ਅੱਜ ਜਿੱਥੋਂ ਸਾਡੇ ਪ੍ਰਧਾਨ ਜੀ ਆਉਂਦੇ ਨੇ ਲੁਧਿਆਣੇ ਚੋਂ, ਹੋਜ਼ਰੀ ਉੱਥੇ ਹੈ, ਟੈਕਸਟਾਈਲਸ ਉੱਥੇ ਹੈ ਨੇ, ਜਲੰਧਰ ਵਿੱਚ ਸਪੋਰਟਸ ਗੁੱਡਸ ਉੱਥੇ ਨੇ, ਸਟੀਲ ਦਾ ਕੰਮ ਗੋਬਿੰਦਗੜ੍ਹ 'ਚ, ਬਟਾਲੇ ਦੇ ਵਿੱਚ ਫਾਊਂਡਰੀਜ਼ ਨੇ। ਸਾਰਾ ਪੰਜਾਬ ਮੇਰੇ ਵੀਰੋ ਤਾਂ ਤਰੱਕੀ ਕਰੇਗਾ ਜੇ ਸਾਡੀ ਸੁੱਕੀ ਬੰਦਰਗਾਹ ਖੁੱਲੇਗੀ। ਸੋਨੀ ਸਾਹਿਬ, ਪੁਰਾਣੇ ਵਕਤ 'ਚ ਦਰੇ ਖਾਈਬਰ ਤੋਂ ਸਾਡਾ ਸਿਲਕ ਰੂਟ ਇਸ ਸਾਰਿਆਂ ਨਾਲੋਂ ਵੱਧ ਬਾਹਰਲੇ ਦੇ ਆ ਕੇ ਪੰਜਾਬ ਦੇ ਵਿੱਚ ਸਾਰਿਆਂ ਨਾਲੋਂ ਪਹਿਲਾ ਸੂਬਾ ਉਹ ਸੀ ਜਿਹਨੂੰ ਲੁੱਟਣ ਆਉਂਦੇ ਸੀ। ਕਿਉਂ ਆਉਂਦੇ ਸੀ? ਸਾਰਿਆਂ ਨਾਲੋਂ ਪ੍ਰਫੁੱਲਤ ਸੀ ਹਿੰਦੁਸਤਾਨ। ਮੇਰੀ ਬੇਨਤੀ ਹੈ, ਇਹਨੂੰ ਰੋਕ, ਇਹਨੂੰ ਆਪਾਂ ਤਗੜੇ ਹੋ ਕੇ ਇਸ ਆਈਡੀਆ ਨੂੰ ਅੱਗੇ ਲੈ ਕੇ ਆਣਾ। ਜਿੱਦਣ ਵੀ ਨੈਸ਼ਨਲ ਗਵਰਨਮੈਂਟ ਸਾਡੀ ਆਏਗੀ, ਉਸ ਨੈਸ਼ਨਲ ਗਵਰਨਮੈਂਟ ਦੇ ਵਿੱਚ ਅਸੀਂ ਏਸ਼ੀਆ ਨਾਲ ਤੇ ਯੂਰਪ ਨਾਲ ਆਪਣਾ ਬਾਰਡਰ ਖੋਲਾਂਗੇ। ਸਾਡੇ ਨੌਜਵਾਨ ਬੱਚੇ ਜਿਹੜੇ ਬਾਹਰਲੇ ਮੁਲਕਾਂ ਜਾਂਦੇ, ਕਿਸੇ ਨੂੰ ਜਾਣ ਦੀ ਲੋੜ ਨਹੀਂ ਪੈਗੀ, ਉਹ ਆਪਣੇ ਪੁਰਖਾਂ ਦੇ ਇਸ ਜ਼ਮੀਨ ਦੇ ਵਿੱਚ ਵਾਪਸ ਪਰਤ ਕੇ ਆਉਣਗੇ। ਪੰਜਾਬ ਦੀ ਇਕਨੋਮੀ ਦੀ ਬੈਟਰਮੈਂਟ ਵਾਸਤੇ ਉਹ ਇੱਥੇ ਤਗੜੇ ਹੋ ਕੇ ਆਪਣਾ ਯੋਗਦਾਨ ਪਾਉਣਗੇ। ਹੁਣ ਅਖੀਰ ਦੇ ਵਿੱਚ ਮੈਂ ਇੱਕੋ ਗੱਲ ਜੰਡਿਆਲਾ ਗੁਰੂ ਵਾਸਤੇ, ਤੇ ਡੈਨੀ ਸਾਹਿਬ ਕਿੱਥੇ ਨੇ? ਇੱਥੇ ਆਓ ਥੋੜ੍ਹਾ। ਮੇਰੀ ਗੱਲ ਸੁਣੋ ਮੇਰੇ ਵੀਰੋ, ਸਾਡੀ ਵਚਨਬੱਧਤਾ ਕਾਂਗਰਸ ਦੀ ਚੰਗੀ ਤਰ੍ਹਾਂ ਟੀਵੀ ਵਾਲੇ ਵੀ ਸੁਣ। ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਤੁਸੀਂ ਵੋਟਾਂ ਪਾਈਆਂ, ਸਾਰਿਆਂ ਨਾਲੋਂ ਪਹਿਲਾ ਬੰਦਾ ਜਿਹੜਾ ਕਟਹਿਰੇ 'ਚ ਖੜਾ ਕਰਾਂਗੇ ਉਹ ਭਗਵੰਤ ਮਾਨ ਹੋਏਗਾ। ਜੋ ਪੰਜਾਬ ਨਾਲ ਲੁੱਟ ਹੋ ਰਹੀ ਹੈ ਤੇ ਭਗਵੰਤ ਤੋਂ ਮਾਨ ਜਿੰਨੇ ਦਿੱਲੀ ਦੇ ਲੁਟੇਰੇ ਨੇ, ਕੇਜਰੀਵਾਲ ਹੋਏ, ਸਿਸੋਦੀਆ ਹੋਏ ਤੇ ਜੈਨ ਹੋਏ, ਤੇ ਪੰਜਵੇਂ ਨੰਬਰ ਤੇ ਆਏਗਾ ਈਟੀਓ ਜਿਹੜਾ ਇੱਥੋਂ ਵਾਲਾ, ਜਿਹੜਾ ਪਹਿਲੇ ਬੈਂਡ ਵਜਾਉਂਦਾ ਰਿਹਾ, ਉਹਦਾ ਬੈਂਡ ਅਸੀਂ ਵਜਾਵਾਂਗੇ। ਜਿੰਨੀ ਭਾਰੀ ਲੁੱਟ।
ਜਿੰਨੀ ਭਾਰੀ ਲੁੱਟ ਹਰਭਜਨ ਸਿੰਘ ਨੇ ਇੱਥੇ ਪਾਈ ਹੈ, ਸਾਡੇ ਕੋਲ ਇੱਕ ਇੱਕ ਚੀਜ਼ ਦੀ ਜਾਣਕਾਰੀ ਹੈ। ਮੇਰੇ ਵੀਰੋ, ਸ਼ਾਇਦ ਤੁਹਾਨੂੰ ਪਤਾ ਨਹੀਂ ਹੋਏਗਾ, ਵੱਡੇ ਪੈਮਾਨੇ ਤੇ ਜਿਹੜਾ ਮਹਿਕਮਾ ਉਹਦੇ ਕੋਲੋਂ ਹੈ, ਵੱਡੇ ਪੈਮਾਨੇ ਤੇ ਲੁੱਟ ਹੋ ਰਹੀ ਹੈ। ਇਹ ਹੁਣ ਬੈਂਡ ਵਜਾਉਣ ਵਾਲਾ ਨਹੀਂ ਰਹਿ ਗਿਆ, ਇਹ ਤਾਂ ਪੰਜਾਬ ਦਾ ਬੈਂਡ ਵਜਾਉਣਾ ਸ਼ੁਰੂ ਕਰ ਦਿੱਤਾ। ਤੋ ਇਹਦਾ ਬੈਂਡ ਚੰਗੀ ਤਰ੍ਹਾਂ ਵਜਾਵਾਂਗੇ, ਇਹ ਸਾਡੀ ਵਚਨਬੱਧਤਾ ਸਾਰਿਆਂ ਨੇ ਨੋਟ ਕਰ ਲਿਓ। ਅਸੀਂ ਭੱਜਣ ਵਾਲੇ ਨਹੀਂ। ਮੌਕਾ ਮਿਲੇ ਸੀ, ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਮੌਕਾ ਦੇਣ ਤੇ ਡੈਡੀ ਸਾਹਿਬ ਤਗੜੇ ਹੋ ਕੇ ਵਰ ਜਾਓ, ਤਗੜੇ ਹੋ ਕੇ ਪੈ ਜਾਓ ਇਹਨੂੰ, ਇਹਨਾਂ ਚੋਰਾਂ ਨੂੰ। ਅਸੀਂ ਆ ਹੁਣ ਸਾਡਾ ਬਜਟ ਸੈਸ਼ਨ ਆਣਾ, ਦੋ ਦੋ ਹੱਥ ਕਰਾਂਗੇ ਨਾ ਸਾਰੇ ਚੋਰਾਂ ਦੇ ਨਾਲ। ਵੱਡੇ ਪੈਮਾਨੇ ਤੇ ਦਰਿਆਵਾਂ ਦੀ ਲੁੱਟ, ਵੱਡੇ ਪੈਮਾਨੇ ਤੇ ਸ਼ਹਿਰਾਂ ਦੀ ਲੁੱਟ, ਵੱਡੇ ਪੈਮਾਨੇ ਤੇ ਪੰਜਾਬ ਦੀਆਂ ਜਾਇਦਾਦਾਂ ਦੀ ਲੁੱਟ ਇਹ ਕਰ ਰਹੇ ਨੇ। ਕੋਈ ਗਰੀਬ ਵੱਲ ਇਹਨਾਂ ਦਾ ਧਿਆਨ ਨਹੀਂ, ਕਿਸੇ ਔਰਤ ਵੱਲ ਧਿਆਨ ਨਹੀਂ। ਹਜ਼ਾਰ ਰੁਪਈਆ ਕਹਿੰਦੇ ਅਸੀਂ ਦੇਵਾਂਗੇ, ਕੋਈ ਚੁਆਨੀ ਕਿਸੇ ਨੂੰ ਦਿੱਤੀ, ਕਿਸੇ ਨੂੰ ਪਿੱਠੇ ਮੂੰਹ ਨਹੀਂ ਕਿਹਾ। ਬੁਢਾਪਾ ਪੈਨਸ਼ਨ ਕਹਿੰਦੇ ਸੀ 1500 ਤੇ 2500 ਕਰਾਂਗੇ, ਕਿੱਥੇ ਹੈ ਉਹ? ਆ ਜਿਹੜੀ ਹੈਲਥ ਦਾ ਗੱਲ ਸਾਡੇ ਸੈਕਟਰੀ ਸਾਹਿਬ ਨੇ ਕੀਤੀ ਹੈ, ਟੋਟਲ ਫਰਾਡ ਹੋ ਰਿਹਾ। ਆਪਣੇ ਲੋਕਾਂ ਨੂੰ ਮਸ਼ੀਨਾਂ ਵੰਡ ਦਿੱਤੀਆਂ ਜਿਹੜੀ ਹੈਲਥ ਮਹਿਕਮੇ ਚਾਹੀਦੀਆਂ ਸੀ ਕਾਰਡ ਬਣਾਉਣ ਵਾਲੀਆਂ, ਲਾਈਫ ਆ ਜਿਹੜੀ ਇੰਸ਼ੋਰੈਂਸ, ਹੈਲਥ ਇੰਸ਼ੋਰੈਂਸ ਦਾ ਕਾਰਡ, ਉਹ ਸਾਰਾ ਇਹਨਾਂ ਦੇ ਇਹਨਾਂ ਦੇ ਜਿਹੜੇ ਟਾਊਟ ਨੇ ਆਮ ਆਦਮੀ ਦੇ, ਉਹ ਘਰਾਂ ਵਿੱਚ ਮਸ਼ੀਨਾਂ ਲਈ ਫਿਰਦੇ। ਤੁਹਾਡਾ ਦਾਸ ਬੜੀ ਜਲਦੀ ਹਾਈ ਕੋਰਟ ਦੇ ਖਿਲਾਫ ਜਾ ਰਿਹਾ। ਇਹ ਹੈਲਥ ਮਿਨਿਸਟਰੀ ਕੋ ਮਸ਼ੀਨਾਂ ਚਾਹੀਦੀਆਂ ਨੇ, ਇਹ ਸਰਕਾਰੀ ਅਦਾਰਿਆਂ ਕੋ ਮਸ਼ੀਨਾਂ ਚਾਹੀਦੀਆਂ। ਤੁਸੀਂ ਚਾਹੁੰਦੇ ਹੋ ਕਿ ਸਾਡੇ ਵਰਕਰ ਜਿਹੜੇ ਨੇ ਉਹ ਇਹਨਾਂ ਸਾਹਮਣੇ ਗੋਡੇ ਟੇਕਣ ਇਹਨਾਂ ਦੇ ਘਰਾਂ ਜਾ ਕੇ? ਹਰਗਿਜ਼ ਨਹੀਂ ਹੋਏਗਾ। ਭਗਵੰਤ ਮਾਨ ਨੂੰ ਮੈਂ ਦੱਸ ਦੇਣਾ ਚਾਹੁੰਦਾ, ਭਗਵੰਤ ਮਾਨ ਨਾਲ ਤਿਆਰੀ ਕਰ, ਤੈਨੂੰ ਅਸੀਂ ਏਅਰਪੋਰਟ ਤੋਂ ਵੀ ਨਹੀਂ ਭੱਜਣ ਦੇਣਾ। ਇਹ ਚੋਰਾਂ ਦਾ ਟੋਲਾ, ਜਦੋਂ ਤੁਹਾਨੂੰ ਪਤਾ ਇਲੈਕਸ਼ਨ ਦੀਆਂ ਵੋਟਾਂ ਪੈਂਦੀਆਂ ਤੇ ਗਿਣਤੀ ਦੇ ਵਿੱਚ 10-12 ਦਿਨਾਂ ਦਾ ਫਰਕ ਹੁੰਦਾ, ਇਹ ਸਾਰੇ ਜਾਣੇ ਸਮਝਦੇ ਨੇ ਕਿ ਅਸੀਂ ਦਿੱਲੀ ਦੇ ਏਅਰਪੋਰਟਾਂ ਤੋਂ ਜਾ ਕੇ ਵੇਖਾਂਗੇ, ਜੇ ਤੇ ਕੋਈ ਰਿਜ਼ਲਟ ਚੰਗਾ ਆਇਆ ਤੇ ਵਾਪਸ ਪਰਤਾਵਾਂਗੇ, ਨਹੀਂ ਤੇ ਉੱਥੋਂ ਹੀ ਆਸਟ੍ਰੇਲੀਆ, ਮੈਲਬਨ ਜਾਂ ਐਡੀਲੇਡ ਚਲੇ ਜਾਵਾਂਗੇ, ਕਿਸੇ ਨੇ ਨਹੀਂ ਜੇ ਜਾਣਾ। ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਬਹੁਤ ਸਾਰੇ ਅਫਸਰਾਂ ਨਾਲ, ਰੰਧਾਵਾ ਜੀ, ਵੱਡੇ ਪੁਲਿਸ ਦੇ ਅਫਸਰਾਂ ਨਾਲ ਗੱਲ ਹੋ ਗਈ ਹੈ, ਉਹਨਾਂ ਕਿਹਾ ਪਰਵਾਹ ਨਾ ਕਰੋ ਜੀ, ਅਸੀਂ ਇਹਨਾਂ ਦੇ ਗੁੱਟਾਂ।